ਸ਼ੰਕਰ ਦਰਬਾਰ ਕੀ ਜੈ। ਬੋਲੇ ਮਹਾਦੇਵ, ਬੋਲੇ ਮਹਾਦੇਵ, ਬੋਲੇ ਮਹਾਦੇਵ ਕੀ।
ਸ਼ਿਵ ਸ਼ੰਕਰ ਭੋਲੇ ਭੰਡਾਰੀ ਦਾ।
ਅੱਜ ਜਿਹੜਾ ਵਾ ਸਾਡਾ ਆਫਿਸ ਖੁੱਲ੍ਹਿਆ ਵਾ ਸ਼ਿਵ ਸਾਈ ਲੰਗਰ ਕਮੇਟੀ ਦਾ, ਆਰਤੀ ਸਮਾਗਮ ਜਿਹੜਾ ਉੱਥੇ ਹੋ ਰਿਹਾ ਵਾ। ਹਰ ਰੋਜ਼ ਜਿਹੜੀ ਅੱਠ ਵਜੇ ਆਰਤੀ ਹੋਇਆ ਕਰੇਗੀ। ਭੰਡਾਰੇ ਦੀਆਂ ਤਿਆਰੀਆਂ ਜਿਹੜੀਆਂ ਸ਼ੁਰੂ ਕਰ ਰਹੇ ਹਾਂ ਆਪਾਂ। ਸਾਡਾ ਉੱਨੀਵਾਂ ਭੰਡਾਰਾ ਵਾ ਸ਼੍ਰੀ ਮਣੀ ਮਹੇਸ਼ ਬੱਸ ਸਟੈਂਡ ਹਰਸਲ, ਚੌਦਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਹ ਘਰ ਚੱਲਦੇ ਬਣਾਏ ਨੂੰ?
ਅਠਾਰਾਂ ਸਾਲ ਹੋ ਗਿਆ, ਉੱਨੀਵਾਂ ਭੰਡਾਰਾ ਇਸ ਵਾਰ।
ਉਹਨੂੰ ਬਣਾਇਆ ਜੀ।
ਹਾਂਜੀ।
ਇਹ ਕਿੱਥੇ ਹੁੰਦਾ ਸ਼ੁਰੂ ਜੀ ਇੱਥੇ?
ਬੱਸ ਸਟੈਂਡ ਹਰਸਲ।
ਹਰਸਲ।
ਹਾਂਜੀ, ਇੱਥੋਂ ਚੰਬੇ ਆਪਣੇ ਗੁਰਦਾਸਪੁਰ ਤੋਂ ਦੋ ਸੌ ਅਠਤਾਲੀ ਕਿਲੋਮੀਟਰ ਪੈਂਦਾ ਜੀ।
ਠੀਕ ਹੈ ਜੀ। ਤੇ ਕਿਸ ਤਰੀਕੇ ਨਾਲ ਸਹਿਯੋਗ ਜਿਹੜਾ ਮਿਲਦਾ ਜੀ ਸ਼ਹਿਰ ਵਾਸੀਆਂ ਦਾ?
ਸ਼ਹਿਰ ਵਾਸੀਆਂ ਦਾ ਸਾਡਾ ਸਾਰਾ ਸਹਿਯੋਗ ਮਿਲਦਾ ਜੀ। ਸਾਰੇ ਸ਼ਹਿਰ ਵਾਸੀ ਜਿੰਨੇ ਵੀ ਹੈਗੇ ਆ, ਸਾਰੇ ਹਰ ਸਾਲ ਸਾਨੂੰ ਸਹਿਯੋਗ ਕਰਦੇ ਆ, ਬਹੁਤ ਸਾਰਾ ਸਹਿਯੋਗ ਕਰਦੇ ਆ, ਜਿਹਦੇ ਕਰਕੇ ਆ ਗੁਰਦਾਸਪੁਰ ਦੇ ਵਾਸੀਆਂ ਕਰਕੇ ਹੀ ਜਿਹੜਾ ਭੰਡਾਰਾ ਜਿਹੜਾ ਵਾ ਸ਼੍ਰੀ ਮਣੀ ਮਹੇਸ਼ ਜਿਹੜਾ ਚੱਲਦਾ ਵਾ, ਅਤੇ ਗੁਰਦਾਸਪੁਰ ਦਾ ਨਾਂ ਹੀ ਜਿਹੜਾ ਵਾ ਉੱਥੇ ਆਉਂਦਾ ਕਿ ਇਹ ਗੁਰਦਾਸਪੁਰ ਦਾ ਲੰਗਰ ਆ। ਇਹ ਜਿਹੜਾ ਲੰਗਰ ਆ, ਇਹ ਸ਼ਹਿਰ ਵਾਸੀਆਂ ਦੇ ਸਿਰ 'ਤੇ ਹੀ ਚੱਲਦਾ।
ਤੁਹਾਡੀ ਇਹ ਦੇਖਿਆ, ਪਿਛਲੇ ਸਾਲ ਵੀ ਗੱਲ ਕੀਤੀ ਸੀ, ਪ੍ਰਸ਼ੰਸਾ ਵੀ ਬੜੀ ਲੋਕ ਤੁਹਾਡੀ ਕਰਦੇ ਆ ਲੰਗਰ ਦੀ। ਭਾਜੀ, ਕੀ ਕਾਰਨ ਕੀ ਹੁੰਦਾ?
ਲੰਗਰ ਦੀ ਪ੍ਰਸ਼ੰਸਾ ਇਹ ਕਰਦੇ ਆ ਸਾਰੇ ਜਾਣੇ। ਜਦੋਂ ਉੱਥੇ ਜਾਂਦੇ ਆ, ਆਪਾਂ ਉੱਥੇ ਹਰ ਤਰ੍ਹਾਂ ਦੀ ਸੁਵਿਧਾ ਦੇਈ ਦੀ ਆ। ਹਰ ਬੰਦਾ ਉੱਥੇ ਸੇਵਾ ਕਰਦਾ ਵਾ। ਹਰ ਚੀਜ਼ ਦਾ ਉੱਥੇ ਕੋਈ ਮੈਡੀਕਲ ਦੀ ਕੋਈ ਸੁਵਿਧਾ ਵਾ, ਜਾਂ ਕੋਈ ਜਾਂਦਾ ਵਾ, ਕੋਈ ਵੀ ਬੰਦਾ ਬਾਹਰ ਦਾ ਯਾਤਰੀ ਆਉਂਦਾ ਵਾ, ਜਾਂ ਕਿਸ ਤਰ੍ਹਾਂ ਕਿਸੇ ਕਿਸਮ ਦੀ ਲੋੜ ਪੈਂਦੀ ਆ, ਸਾਡੀ ਸ਼ਿਵ ਸਾਈ ਲੰਗਰ ਕਮੇਟੀ ਹਮੇਸ਼ਾ ਅੱਗੇ ਹੋ ਕੇ ਉਹਨਾਂ ਦਾ ਸਹਿਯੋਗ ਕਰਦੀ ਹੈ ਅਤੇ ਪ੍ਰਸ਼ਾਸਨ ਦਾ ਵੀ ਕਰਦੀ ਆ, ਅਤੇ ਜਿਹੜੇ ਆਮ ਭਗਤ ਆਉਂਦੇ ਉਹਨਾਂ ਦਾ ਵੀ ਸਹਿਯੋਗ ਕਰਦੀ ਆ। ਉਹਨਾਂ ਨੂੰ ਰਹਿਣ ਸਹਿਣ ਦਾ ਪ੍ਰੋਗਰਾਮ, ਖਾਣ ਪੀਣ ਦਾ ਪ੍ਰੋਗਰਾਮ ਜਾਂ ਹੋਰ ਹਰ ਚੀਜ਼ਾਂ ਦੀ ਵਿਵਸਥਾ ਉੱਥੇ ਜਿਹੜੀ ਪੂਰੀ ਆ।
ਸਾਰੀਆਂ ਵਿਵਸਥਾ ਹੁੰਦੀ ਆ ਉੱਥੇ ਜੀ?
ਹਾਂਜੀ, ਹਰ ਸਾਲ ਹਰੀਆਂ ਵਿਵਸਥਾ ਜਿਹੜੀਆਂ ਪੂਰਨ ਸੰਪੂਰਨ ਹੁੰਦੀਆਂ।
ਜਿਸ ਤਰ੍ਹਾਂ ਕੋਈ ਦੂਰੋਂ ਆਉਂਦਾ ਭਾਜੀ, ਉਹਦੇ ਰਹਿਣ ਵਾਸਤੇ ਪ੍ਰਬੰਧ ਪ੍ਰੋਪਰ ਹੁੰਦੇ ਉੱਥੇ?
ਹਾਂਜੀ, ਬਹੁਤ ਵਧੀਆ। ਸਾਡੇ ਕੋਲ ਰੂਮ ਨੇ ਉੱਥੇ, ਸਰਾਵਾਂ ਬਣਾਈਆਂ ਵਾ, ਗੈਸਟ ਹਾਊਸ ਆ, ਸ਼ਾਂਤੀ ਗੈਸਟ ਹਾਊਸ ਆ। ਉਹਦੇ 'ਚ ਕਾਫੀ ਕਮਰੇ ਆ ਜਿਹਦੇ ਨਾਲ ਬਾਥਰੂਮ ਅਟੈਚ ਹੈ। ਸਭ ਤੋਂ ਵਧੀਆ ਜਿਹੜੇ ਮਤਲਬ ਹਰਸਲ ਦੇ ਵਿੱਚ ਹੈਗੇ ਆ ਰੂਮਸ ਅਵੇਲੇਬਲ ਆ ਬਾਥਰੂਮ ਨਾਲ। ਫੈਮਿਲੀ ਜਾਂਦੀ ਆ ਤਾਂ ਫੈਮਿਲੀ ਵਾਲੇ ਵਾਸਤੇ ਵੱਖਰੇ ਰੂਮ ਆ, ਜਿਹੜੇ ਇਕੱਲੇ ਇਕੱਲੇ ਜਾਂਦੇ ਉਹਨਾਂ ਨੂੰ ਇਕੱਲੇ ਇਕੱਲੇ, ਗਰੁੱਪ ਜਾਂਦੇ ਗਰੁੱਪ ਵਾਸਤੇ ਹਾਲ ਨੇ।
ਠੀਕ ਹੈ ਜੀ। ਤੇ ਇਹ ਕਿੰਨੀ ਤਰੀਕ ਨੂੰ ਸ਼ੁਰੂ ਹੋਣਾ ਭਾਜੀ ਭੰਡਾਰਾ ਉੱਥੇ?
ਆਪਣਾ ਜਿਹੜਾ ਵਾ ਬਾਰਾਂ ਤਰੀਕ ਨੂੰ ਇੱਥੋਂ ਗੱਡੀਆਂ ਰਵਾਨਾ ਸ਼ੁਰੂ ਕਰ ਦੇਣੀਆਂ, ਇੱਕ ਇੱਕ ਦੋ ਦੋ ਕਰਕੇ। ਤੇਰਾਂ ਤਰੀਕ ਤੱਕ ਪੁੱਜਣਾ ਵਾ। ਚੌਦਾਂ ਨੂੰ ਸਾਡਾ ਉੱਥੇ ਭੰਡਾਰਾ ਸਵੇਰੇ ਸ਼ੁਰੂ ਆ।
ਜਦੋਂ ਦੀ ਸ਼ੁਰੂਆਤ ਹੋਈ?
ਹਾਂਜੀ, ਚੌਦਾਂ ਤੋਂ ਲੈ ਕੇ ਇੱਕੀ ਤੱਕ ਰਾਤ ਦਿਨ ਚੱਲੇਗਾ।
ਠੀਕ ਹੈ ਜੀ। ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੋਗੇ, ਕੀ ਅਪੀਲ ਕਰੋਗੇ ਭਾਜੀ?
ਸ਼ਹਿਰ ਵਾਸੀਆਂ ਨੂੰ ਕਹਿੰਦੇ ਆ ਵੀ ਤੁਹਾਡੇ ਸਿਰ 'ਤੇ, ਤੁਹਾਡੇ ਸਹਿਯੋਗ ਨਾਲ ਇਹ ਲੰਗਰ ਭੰਡਾਰਾ ਜਿਹੜਾ ਵਾ ਅਠਾਰਾਂ ਪਹਿਲਾਂ ਸੰਪੂਰਨ ਹੋਇਆ, ਉੱਨੀਵਾਂ ਹੁਣ ਆ। ਵੀ ਉੱਥੇ ਜਾਓ, ਭੋਲੇ ਸ਼ੰਕਰ ਦਾ ਗੁਣਗਾਨ ਕਰੋ, ਆਪਣੀਆਂ ਮਨੋਕਾਮਨਾ ਪੂਰੀਆਂ ਕਰੋ ਜਾ ਕੇ ਉੱਥੇ। ਜੋ ਵੀ ਆ ਭੋਲੇ ਸ਼ੰਕਰ ਦੇ ਦਰਬਾਰ ਤੋਂ ਸਭ ਕੁਛ ਮਿਲਦਾ ਵਾ। ਉੱਥੇ ਜਾਓ, ਖੁਸ਼ੀ ਖੁਸ਼ੀ ਆਪਣੀਆਂ ਮਨੋਕਾਮਨਾ ਪੂਰੀਆਂ ਕਰਕੇ ਆਓ।
ਜੇਕਰ ਕਿਸੇ ਨੇ ਕੋਈ ਸੇਵਾ ਪਾਉਣੀ ਹੋਵੇ ਤਾਂ ਉਹ ਕਿਸ ਤਰੀਕੇ ਨਾਲ ਤੁਹਾਡੇ ਤੋਂ ਮਿਲ ਸਕਦਾ ਜਾਂ ਦੇ ਸਕਦਾ ਕੁਛ?
ਸਾਡੇ ਇਸ ਆਫਿਸ 'ਚ, ਲੰਗਰ ਕਮੇਟੀ ਦੇ ਆਫਿਸ 'ਚ ਇੱਥੇ ਕਾਪੀਆਂ ਵੀ ਹੈਗੀਆਂ। ਜੇ ਸੇਵਾ ਪਾਣੀ ਹੈ, ਬੈਂਕ ਦਾ ਅਕਾਊਂਟ ਨੰਬਰ ਵੀ ਹੈਗਾ ਵਾ, ਹਰ ਬੋਰਡ ਦੇ ਉੱਪਰ ਲਿਖਿਆ ਗਿਆ ਵਾ। ਜੇ ਕਿਸੇ ਨੇ ਗੁਪਤ ਸੇਵਾ ਪਾਣੀ, ਉਹ ਬੈਂਕ ਦੇ ਵਿੱਚ ਵੀ ਜਮ੍ਹਾਂ ਕਰਾ ਸਕਦਾ ਵਾ। ਅਤੇ ਜੇ ਇੱਥੇ ਪਰਚੀ ਕਟਾਉਣੀ ਆ, ਆਪਣੇ ਰਾਧੇ ਰਾਧੇ ਦੇ ਸਾਹਮਣੇ ਬਿਲਕੁਲ ਸ਼ਿਵ ਸਾਈ ਲੰਗਰ ਕਮੇਟੀ ਦਾ ਦਫ਼ਤਰ ਆ। ਸਾਡੇ ਸੇਵਾਦਾਰ ਇੱਥੇ ਬੈਠੇ ਨੇ, ਕਾਪੀਆਂ ਜਿਹਨੂੰ ਦੇਣੀ ਆ ਉਸੇ ਵੇਲੇ ਉਹਨਾਂ ਨੂੰ ਪਰਚੀ ਮਿਲੇਗੀ।
ਗੂਗਲ ਪੇ ਨੰਬਰ ਵੀ ਹੈ ਭਾਜੀ?
ਹਾਂ, ਗੂਗਲ ਪੇ ਨੰਬਰ ਨਹੀਂ ਹੈਗਾ।
ਉਹ ਨਹੀਂ ਹੈਗਾ ਜੀ। ਪਰਚੀ ਇੱਥੇ ਕਟਾਉਣੀ ਆ ਗਈ?
ਪਰਚੀ ਇੱਥੇ ਕਟਾਇਆ ਤਾਂ ਅਕਾਊਂਟ ਨੰਬਰ ਦੇ ਦਾਂਗੇ, ਸਿੱਧਾ ਅਕਾਊਂਟ 'ਚ ਵੀ ਜਮ੍ਹਾਂ ਕਰਾ ਸਕਦੇ।
ਰਾਸ਼ਨ ਵਗੈਰਾ ਵੀ ਇੱਥੇ ਦੇ ਸਕਦੇ?
ਰਾਸ਼ਨ ਵੀ ਇੱਥੇ ਦੇ ਸਕਦੇ ਸਰ।
ਧੰਨਵਾਦ ਭਾਜੀ।
ਕੀ ਜੈ! ਬਾਬਾ ਮਣੀ ਮਹੇਸ਼ ਕੀ ਜੈ!
ਜੈ ਬੰਮ ਬੰਮ ਕੀ ਜੈ!
ਤਰਲੋਕੀਨਾਥ ਕੀ ਮਹਾਦੇਵ ਕੀ ਬਾਬਾ ਮਣੀ ਮਹੇਸ਼ ਕੀ ਸਭ ਸੰਤਨ ਕੀ ਆਪਣੇ ਆਪਣੇ ਗੁਰੂਦੇਵ ਮਹਾਰਾਜ ਕੀ ਹਮ ਰਹੇ ਨਾ ਰਹੇ, ਭੰਡਾਰਾ चलता ही रहेगा।
ਜੈ! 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 ਜੈ!
बोल शंकर भगवान की जय।